ਸਰਦਾਰ ਬਲਬੀਰ ਸਿੰਘ ਜੀ ਪੰਨੂ ਆਪਣੇ ਇਲਾਕੇ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ balbir singh pannu ਜਿੰਦਾਬਾਦ, ਗੈਰੀ ਕਲਸੀ ਜਿੰਦਾਬਾਦ।
ਅਸੀਂ ਸਰਦਾਰ balbir singh pannu ਦਾ ਕੰਮ ਵੇਖ ਕੇ ਬਹੁਤ ਖੁਸ਼ ਹੋਏ ਹਾਂ। ਹਰ ਬੰਦੇ ਦੀ ਗੱਲ ਗਿਆ ਸੁਣਦਾ, ਨਿਰਪੱਖ ਹੋ ਕੇ ਕੰਮ ਕਰਦਾ ਵਾ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਪਿੰਡ ਵੀਲਾ ਤੋਂ ਪੰਦਰਾਂ ਦੇ ਕਰੀਬ ਪਰਿਵਾਰ ਅਤੇ ਪਿੰਡ ਸੁਨਾਈਆ ਤੋਂ ਚਾਰ ਵਾਰ ਰਹਿ ਚੁੱਕੇ ਸਾਬਕਾ ਸਰਪੰਚ ਅਕਾਲੀ ਦਲ ਵੱਡੀ ਗਿਣਤੀ ਵਿੱਚ ਪਰਿਵਾਰਾਂ ਨਾਲ ਆਪ ਪਾਰਟੀ ਵਿੱਚ ਸ਼ਾਮਲ ਹੋਏ। ਸ਼ਾਮਲ ਹੋਏ ਪਰਿਵਾਰਾਂ ਨੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਕੀਤੇ ਕੰਮਕਾਰ ਅਤੇ ਵਧੀਆ ਕਾਰਗੁਜ਼ਾਰੀ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਾਂ। ਇਸ ਮੌਕੇ ਬੋਲਦੇ ਹੋਏ ਚੇਅਰਮੈਨ ਪੰਨੂ ਨੇ ਕਿਹਾ ਕਿ ਮੈਂ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰ ਇੱਕ ਵਿਅਕਤੀ ਦਾ ਮਾਣ ਸਤਿਕਾਰ ਕਰਾਂਗਾ ਅਤੇ ਬਿਨਾਂ ਭੇਦਭਾਵ ਤੋਂ ਪਿੰਡ ਦਾ ਵਿਕਾਸ ਕਰਵਾਵਾਂਗਾ। ਚੇਅਰਮੈਨ ਪੰਨੂ ਨੇ ਕਿਹਾ ਕਿ ਮੈਂ ਮਸੀਹ ਭਾਈਚਾਰੇ ਦੇ ਨਾਲ ਚੱਟਾਨ ਵਾਂਗ ਖੜਾ ਰਹਾਂਗਾ ਅਤੇ ਮਸੀਹ ਭਾਈਚਾਰੇ ਨੂੰ ਆਉਣ ਵਾਲੀ ਹਰ ਇੱਕ ਮੁਸ਼ਕਿਲ ਦਾ ਹੱਲ ਪਹਿਲ ਦੇ ਆਧਾਰ ਤੇ ਕਰਾਂਗਾ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਚਾਹੁੰਦੇ ਹਾਂ ਵੀ ਅਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ। ਜਿਸ ਤੋਂ ਆਮ ਪਾਰਟੀ ਬਣੀ ਆ, ਅਸੀਂ ਸਰਦਾਰ balbir singh pannu ਦਾ ਕੰਮ ਵੇਖ ਕੇ ਬਹੁਤ ਖੁਸ਼ ਹੋਏ ਹਾਂ। ਹਰ ਬੰਦੇ ਦੀ ਗੱਲ ਗਿਆ ਸੁਣਦਾ, ਨਿਰਪੱਖ ਹੋ ਕੇ ਕੰਮ ਕਰਦਾ ਵਾ। ਸਾਡੇ ਪਿੰਡ 'ਚ ਇਹਨਾਂ ਡੇਢ ਕਰੋੜ ਦਾ ਪ੍ਰੋਜੈਕਟ ਲਾਤਾ, ਜਿਹੜਾ ਖਰਚਾ ਹੋ ਗਿਆ ਇਹਨਾਂ ਦੇ ਆ ਦੋ ਸਾਲ ਦੇ ਅੰਦਰ ਅੰਦਰ, ਤੇ ਸਾਨੂੰ ਬਹੁਤ ਉਮੀਦ ਹੈ ਵੀ ਸਾਡੇ ਪਿੰਡ ਨੂੰ ਹੋਰ ਗਾਂਹ ਮਤਲਬ ਤਰੱਕੀ 'ਚ ਲਿਆਉਣਗੇ, ਕਰਨਗੇ। ਵੱਡਾ ਪਿੰਡ ਹੈ ਸਾਡਾ ਨਗਰ ਸਭ ਤੋਂ, ਇੱਥੇ ਹਰ ਚੀਜ਼ ਦੀ ਲੋੜ ਹੈ ਜਿਹੜੀ ਉਹਨਾਂ ਸਾਨੂੰ ਆਖਿਆ ਵੀ ਅਸੀਂ ਬਾਅਦ ਚ ਚੋਣ ਤੋਂ ਬਾਅਦ ਜਦੋਂ ਲਾਗੂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਕੀ ਨਾਂ ਹੈ ਤੁਹਾਡਾ?
ਬਲਜੀਤ ਕੌਰ।
ਪਿੰਡ?
ਵੀਲਾ ਤੇਜਾ ਵੀਲਾ।
ਆਪ ਪਾਰਟੀ ਜਿਹੜੀ ਕੋ ਕੰਮ ਕਰ ਰਹੀ ਆ?
ਹਾਂਜੀ, ਬਹੁਤ ਸੋਹਣੇ ਕੰਮ ਕੀਤੇ ਨੇ ਤੇ ਗਾਂਹ ਵੀ ਸਾਨੂੰ ਉਮੀਦ ਆ ਵੀ ਇਸ ਤਰ੍ਹਾਂ ਹੀ ਕਰਨਗੇ ਤੇ ਅਸੀਂ ਖੁਸ਼ ਹਾਂ ਪਾਰਟੀ ਤੇ।
ਤੁਹਾਡੇ ਪਿੰਡ ਕਿਹੜੇ ਕੰਮ ਹੋਏ ਜੀ?
ਆ ਪੈਲਸ ਬਣ ਗਿਆ ਏ, ਟੰਕੀ ਬਣ ਗਈ ਹੈ, ਘਰ ਘਰ ਪਾਣੀ ਆਉਣ ਡਿਆ, ਵਧੀਆ ਸੈਂਟਰ ਲੱਗ ਗਏ ਨੇ। ਸਾਨੂੰ ਸੁੱਖ ਆ ਇਹਨਾਂ ਚੀਜ਼ਾਂ ਦਾ, ਸਹੂਲਤ ਇਹ ਮਿਲ ਗਈ ਹੈ। ਗਾਂਹ ਵੀ ਸਾਨੂੰ ਇੰਨਾ ਕਿ ਹੋ ਗਿਆ ਪੱਕਾ ਮਨ ਵੀ ਸਾਡੇ ਲੋੜਾਂ ਪੂਰੀਆਂ ਹੋਣਗੀਆਂ ਸਾਰੀਆਂ ਹੀ। ਮੰਨ ਕੇ ਗਏ ਜਿਹੜੇ ਸਾਡੇ ਸਾਰੇ ਗੱਲਾਂ ਪੂਰੀਆਂ ਹੋਣਗੀਆਂ, ਸਾਨੂੰ ਉਮੀਦ ਆ ਇਸ ਗੱਲ ਦੀ।
ਪਹਿਲੋਂ ਪਾਣੀ ਸਾਫ਼ ਨਹੀਂ ਸੀ ਆਉਂਦਾ?
ਨਹੀਂ ਜੀ, ਉਹ ਵਿੱਚੋਂ ਪੈਪ ਪਾਟੇ ਸੀ ਤੇ ਗੰਦਾ ਪਾਣੀ ਆਉਂਦਾ, ਹੁਣ ਸਾਫ਼ ਆਉਂਦਾ।
ਤੇ ਪਿੰਡ 'ਚ ਕੋਈ ਮੁਹੱਲਾ ਕਲੀਨਿਕ ਵੀ ਹੈਗਾ ਤੁਹਾਡੇ?
ਹਾਂਜੀ।
ਮੁਹੱਲਾ ਕਲੀਨਿਕ ਹੈਗਾ ਜਿੱਥੇ ਦਵਾਈਆਂ ਮਿਲਦੀਆਂ ਫ੍ਰੀ?
ਹਾਂਜੀ, ਮਿਲਦੀਆਂ, ਬਹੁਤ ਸੋਹਣੀਆਂ ਦਵਾਈਆਂ ਮਿਲਦੀਆਂ, ਟੈਸਟ ਵੀ ਹੁਣ ਹੁੰਦੇ ਨੇ, ਵਧੀਆ ਪ੍ਰੋਗਰਾਮ ਚੱਲ ਰਿਹਾ।
ਤੁਸੀਂ ਆਪ ਪਾਰਟੀ ਤੋਂ ਖੁਸ਼ ਜੇ?
ਖੁਸ਼ ਖੁਸ਼, ਬਹੁਤ ਜ਼ਿਆਦਾ ਖੁਸ਼।
ਤੇ ਕਿਹਨਾਂ ਨੂੰ ਵੋਟਾਂ ਪਾਓਗੇ ਐਤਕੀ?
ਐ ਤਾਂ ਆਮ ਪਾਰਟੀ ਨੂੰ ਪਾਵਾਂਗੇ ਕਿ ਜਿਨ੍ਹਾਂ ਨੇ ਇੰਨਾ ਕੁਛ ਸਾਡੇ ਵਾਸਤੇ ਸੋਚਿਆ।
ਸਭ ਤੋਂ ਪਹਿਲਾਂ ਜੀ ਸਰਦਾਰ ਬਲਬੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਅੱਜ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਪੰਦਰਾਂ ਤੋਂ ਸੋਲਾਂ ਪਰਿਵਾਰ, ਕੁਝ ਪਰਿਵਾਰ ਵਿੱਚ ਕਾਂਗਰਸ ਪਾਰਟੀ ਦੇ ਵੀ ਨੇ ਛੱਡ ਕੇ, ਜੋ ਅੱਜ ਸਰਦਾਰ ਬਲਬੀਰ ਸਿੰਘ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਸਤਿਕਾਰਯੋਗ ਹੈ ਪਿੰਡ ਵੀਲਾ। ਪਹਿਲੇ ਵੀ ਸਾਡੀ ਕਾਫੀ ਵੱਡੀ ਟੀਮ ਇੱਥੇ, ਸਾਡਾ ਵੀਰ ਜਗਰੂਪ ਜੀ, ਸਾਡਾ ਵੀਰ ਗੁਰਵਿੰਦਰ ਸਿੰਘ, ਸਾਡਾ ਹਰਜੀਤ ਵੀਰ, ਸਾਡਾ ਸੁਖਵਿੰਦਰ ਵੀਰ, ਸਾਡਾ ਭਰਾ ਜੱਗਾ, ਬਹੁਤ ਵੱਡੀ ਟੀਮ ਹੈ ਸਾਡੀ ਇੱਥੇ। ਕਾਫੀ ਵੱਡੇ ਲੈਵਲ ਤੇ ਉਹਨਾਂ ਨੇ ਮਿਹਨਤ ਕੀਤੀ। ਦੋ ਹਜ਼ਾਰ ਬਾਈ ਦੇ ਵਿੱਚ ਵੀ ਕਾਫੀ ਸਾਨੂੰ ਵੋਟਾਂ ਪਈਆਂ ਸੀ। ਸਾਨੂੰ ਉਮੀਦ ਹੈ ਕਿ ਜਿਹੜੇ ਹਿਸਾਬ ਦੇ ਨਾਲ ਪਿੰਡ ਵੀਲੇ 'ਚ ਜੁਆਇਨਿੰਗ ਹੋਈ ਹੈ, ਪਿੰਡ ਵੀਲੇ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿੱਤਾਂਗੇ। ਪਿੰਡ ਵੀਲੇ ਦੇ ਵਿੱਚੋਂ ਜਿਹੜੇ ਜਿਹੜੇ ਪਰਿਵਾਰ ਸਾਡੇ ਨਾਲ ਸ਼ਾਮਲ ਹੋਏ ਨੇ, ਇਹਨਾਂ ਪਰਿਵਾਰਾਂ ਨੂੰ ਮੈਂ ਆਮ ਆਦਮੀ ਪਾਰਟੀ ਜੀ ਆਇਆਂ ਆਖਦਾ ਔਰ ਸਾਰੀ ਸਤਿਕਾਰਯੋਗ ਸੰਗਤ ਨੂੰ ਮੈਂ ਭਰੋਸਾ ਦਵਾ ਕੇ ਚੱਲਿਆ, ਪਿੰਡ ਵੀਲੇ ਦੇ ਵਿੱਚ ਕਾਫੀ ਜ਼ਮੀਨ ਹੈ, ਜਿਹੜੇ ਵੀ ਵੱਡੇ ਹਲਕੇ ਦੇ ਵਿੱਚ ਪ੍ਰੋਜੈਕਟ ਲਿਆਵਾਂਗੇ, ਸਕੂਲ ਆਫ ਐਮੀਨਰ, ਹੋਰ ਵੀ ਕਾਫੀ ਕੰਮ ਨੇ, ਕਿਉਂਕਿ ਉਹ ਕੰਮ ਜਿੰਨਾ ਪਿੰਡਾਂ ਦੇ ਵਿੱਚ ਜ਼ਿਆਦਾ ਜ਼ਮੀਨ ਉਹਨਾਂ ਪਿੰਡਾਂ ਦੇ ਵਿੱਚ ਲੱਗਣੇ ਨੇ। ਪਿੰਡ ਵੀਲੇ ਦੀ ਮੈਂ ਸਾਰੀ ਸੰਗਤ ਨੂੰ ਭਰੋਸਾ ਦੇ ਕੇ ਚੱਲਿਆ, ਜਿਹੜੇ ਵੀ ਵੱਡੇ ਵੱਡੇ ਪ੍ਰੋਜੈਕਟ ਹੋਣਗੇ ਕੋਸ਼ਿਸ਼ ਮੈਂ ਕਰੂੰਗਾ। ਪਿੰਡ ਵੀਲਾ ਕਾਫੀ ਵੱਡੀ ਜ਼ਮੀਨ ਜਾਇਦਾਦ ਦਾ ਮਾਲਕ ਹੈ ਤੇ ਪਿੰਡ ਵੀਲੇ ਦੇ ਵਿੱਚ ਲਾਇਆ ਜਾਵੇ। ਜੀ, ਸਭ ਤੋਂ ਪਹਿਲਾਂ ਤੇ ਮੈਂ ਪਾਸਟਰ ਸਾਹਿਬਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬੜਾ ਪਿਆਰ ਦਿੱਤਾ। ਅੱਜ ਪਰਮਾਤਮਾ ਨੇ ਚੜ੍ਹਦੀ ਕਲਾ ਕੀਤੀ ਹੈ। ਸਾਡਾ ਭਰਾ ਸਤੇਵਾਮ ਸੀ, ਜੋ ਅਕਾਲੀ ਦਲ ਪਾਰਟੀ ਵਿੱਚ ਲਗਾਤਾਰ ਚਾਰ ਵਾਰੀ ਸਰਪੰਚ ਰਹੇ ਔਰ ਚਾਲੀ ਸਾਲ ਤੋਂ ਸੇਵਾ ਨਿਭਾ ਰਹੇ ਆ। ਅੱਜ ਪੂਰੀ ਸੁਨਈਏ ਦੀ ਆਪਣੀ ਟੀਮ ਦੇ ਨਾਲ, ਪੂਰੇ ਪਰਿਵਾਰਾਂ ਦੇ ਨਾਲ, ਅੱਜ ਤਕਰੀਬਨ ਮੈਨੂੰ ਲੱਗ ਰਿਹਾ ਪੈਂਤਾਲੀ ਤੋਂ ਪੰਜਾਹ ਪਰਿਵਾਰ ਅੱਜ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ। ਮੈਂ ਭਰਾ ਨੂੰ ਵਾਅਦਾ ਕਰਤਾ ਹੈ ਕਿ ਭਰਾ ਅੱਜ ਸਾਡਾ ਤੇ ਅਸੀਂ ਭਰਾ ਦੇ ਆ, ਭਰਾ ਸਾਡਾ ਨੰਬਰ ਪੱਕਾ ਸੇਵ ਕਰ ਲਏ, ਇਹ ਭਰਾ ਦਾ ਕਰ ਲਿਆ। ਸਾਡੇ ਵੀਰ ਇੱਥੋਂ ਬੜੀ ਵਧੀਆ ਟੀਮ ਹੈ ਸੁਨਈਏ ਤੋਂ, ਸਾਡਾ ਵੀਰ ਰਮੇਸ਼ ਮਸੀਹ, ਸਾਡਾ ਵੀਰ ਸਰਬਜੀਤ, ਇਹਨਾਂ ਨੂੰ ਸਾਰੀ ਟੀਮ ਨੂੰ ਜਦੋਂ ਇਕਜੁੱਟ ਹੋ ਗਏ ਨੇ, ਸਮਝ ਲਓ ਵੀ ਸੁਨਈਆ ਨੜਿਨਵੇਂ ਪਰਸੈਂਟ ਸੁਨਈਆ ਆਮ ਆਦਮੀ ਪਾਰਟੀ ਦੇ ਨਾਲ ਜੁੜ ਗਿਆ ਹੈ। ਸੁਨਈਏ ਦੇ ਵਿੱਚ ਝਾੜੂ ਦੇ ਨਾਲ ਨਾਲ ਮੈਨੂੰ ਲੱਗਦਾ ਵੀ ਦੋਹਰਾ ਪੋਚਾ ਫਿਰ ਜੂ ਦੋਹਰਾ। ਤੇ ਮੈਂ ਸੁਨਈਏ ਵਾਲਿਆਂ ਨੂੰ ਅੱਜ ਮੈਂ ਸੁਨਈਏ ਵਾਲਿਆਂ ਨੂੰ ਵਚਨ ਦੇ ਕੇ ਜਾਣਾ, ਸੁਨਈਏ ਵਾਲਿਆਂ ਨੂੰ ਵਚਨ ਦੇ ਕੇ ਜਾਣਾ ਵੀ ਇਹ ਸੁਨਈਏ ਵਾਲਿਆਂ ਨੇ ਇੰਨਾ ਪਿਆਰ ਦਿੱਤਾ ਨਾ ਕ੍ਰਿਸਚਨ ਭਾਈਚਾਰੇ ਨੇ, ਕ੍ਰਿਸਚਨ ਭਾਈਚਾਰੇ ਦੀ ਮੈਂ ਪਿੱਠ ਨਹੀਂ ਲੱਗਣ ਦਊਂਗਾ, ਕ੍ਰਿਸਚਨ ਭਾਈਚਾਰੇ ਦੀ ਪਿੱਠ।